ਉਦੋਂ ਵੀ ਹਰਦਿਆਲ ਮਾਨ ਨੂੰ ਆਰਟੀਆਈ ਪਾਈ ਸੀ ਵੀ ਇਹ ਜਿਹੜਾ ਛੇ ਹਜ਼ਾਰ ਕਰੋੜ ਦੀ ਫਿਗਰ ਲੈਂਦੇ ਜੇ, ਕਿੱਥੋਂ ਲੈਂਦੇ ਜੀ? ਇਹਨਾਂ ਨੂੰ ਕੋਈ ਜਵਾਬ ਨਹੀਂ ਸੀ ਆਇਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਦ- ਕਹਿਣਾ ਪਿਆ ਸੀਗਾ ਵੀ ਅਸੀਂ ਤਾਂ ਕਿਹਾ ਹੀ ਨਹੀਂ, ਇਹ ਤਾਂ ਅਖਬਾਰਾਂ ਕਹਿੰਦੀ ਆ। ਉਹਨਾਂ ਤੁਹਾਡਾ ਸਾਰੇ ਮੀਡੀਆ ਤੇ ਸੁੱਟਿਆ ਸੀ। ਅਸੀਂ ਅੱਜ ਵੀ ਕਹਿੰਨੇ ਆ ਕਿ ਐਨ ਚੌਂਕ 'ਚ ਖਿਲਾਰ ਕੇ ਗੋਲੀ ਮਾਰ ਦਿਓ, ਕਦੀ ਕਿਤੇ ਡਰੱਗ ਦਾ ਕੰਮ ਕੀਤਾ ਹੋਵੇ। ਜਾਂ ਅੱਜ ਵੀ ਕਹਿੰਨੇ ਆ, ਜੇ ਉਹ ਕੁਛ ਇਹਨਾਂ ਨੇ ਲੁਕਾਇਆ, ਜੋ ਕੁਝ ਛੁਪਾਇਆ, ਕੱਲ ਬੋਨੀ ਜੀ ਵੀ ਦੱਸ ਕੇ ਗਏ ਨੇ। ਅਸੀਂ ਤਾਂ ਕਹਿੰਨੇ ਆ ਹਰਦਿਆਲ ਮਾਨ ਨੂੰ ਇੰਟਰੋਗੇਟ ਕਰੋ। He is a most corrupt officer. ਮੈਂ ਦੱਸੂਗਾ ਵੀ ਕਿਹੜੇ ਕਿਹੜੇ ਬੰਦੇ ਉਹਨੇ ਪੈਸੇ ਲੈ ਕੇ ਡਿਸਚਾਰਜ ਕੀਤੇ, ਕਿਹੜੇ ਕਿਹੜੇ ਬੰਦੇ ਉਹਨੇ ਫਸਾਏ, ਜਿਹਦੇ ਵਿੱਚ ਮੈਂ, ਸਰਦਾਰ ਜਗਜੀਤ ਸਿੰਘ ਚਾਹਲ, ਇਹਨਾਂ ਦੇ ਬ੍ਰਦਰ ਜਾਂ ਹੋਰ, ਅਸੀਂ ਸਾਰਾ ਕੁਝ।
ਤੁਸੀਂ ਤੁਸੀਂ ਅੰਦਰ ਇਹ ਗੱਲ ਕਹਿ ਕੇ ਆਏ ਹੋ ਕਿ ਹਰਦਿਆਲ ਸਿੰਘ ਮਾਨ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ?
ਬਿਲਕੁਲ ਕਹਿ ਕੇ ਆਏ ਹਾਂ।
ਔਨ ਰਿਕਾਰਡ?
ਔਨ ਯਾਰ, ਔਨ ਰਿਕਾਰਡ ਹੀ ਹੋ ਗਈ। ਜਦੋਂ ਸਾਡੀ ਗੱਲਬਾਤ 'ਚ ਉਹਨਾਂ ਕਿਹਾ ਵੀ ਹਰਦਿਆਲ ਮਾਨ ਨੂੰ ਪੁੱਛਗਿੱਛ ਹੋਣੀ ਚਾਹੀਦੀ ਆ, ਉਹਦੀ ਓਵਰਸੀਜ਼ ਜਿੰਨੀ ਪ੍ਰਾਪਰਟੀ ਆ ਉਹ ਵੀ ਕਰੋ ਇਨਵੈਸਟੀਗੇਟ ਵੀ ਉਹਦੇ ਕੋਲ ਕਿੱਥੋਂ ਆਈ, ਉਹਦੇ ਉਹਦੇ ਕੋਲ ਇੰਨੇ ਸਬਵੇ ਤੇ ਇੰਨੇ ਪੰਪ ਅਮਰੀਕਾ 'ਚ ਕਿੱਥੋਂ ਆ ਗਏ।
ਉਹਦਾ ਕਨੈਕਸ਼ਨ ਕਿਹਦੇ ਨਾਲ ਜੋੜਦੇ ਹੋ ਤੁਸੀਂ?
ਕਿਹਦੇ ਨਾਲ?
ਡਰੱਗ ਨਾਲ ਜੋੜਦੇ ਹੋ ਜਾਂ ਕਿਸ ਚੀਜ਼ ਨਾਲ?
ਡਰੱਗ ਵੇਖੋ ਜੀ,
ਤੁਹਾਨੂੰ ਕੀ ਲੱਗਦਾ ਕਿ ਕਿਉਂ ਆਈ ਉਹ?
ਉਹ ਇਸ ਕਰਕੇ ਆਈ ਜੀ, ਓਪਨ ਐਫ ਆਈ ਆਰ ਸੀਗੀ, ਓਪਨ ਐਫ ਆਈ ਆਰ ਸੀ। ਕਦੀ ਕੇ ਐਸ ਮੱਖਣ ਸੱਦ ਲਿਆ, ਉਹਨੂੰ ਪੈਸੇ ਲੈ ਕੇ ਕੱਢਤਾ। ਜਿਹੜਾ ਯਾਰ ਜਿਹਦੀ ਫੈਕਟਰੀ ਸੀਗੀ ਸੋਡੋ ਐਫਡਰੀਨ ਦੀ, ਜਿਹਦਾ ਕਹਿੰਦੇ ਸੋ ਕਾਲਡ, ਸਾਡਾ ਤਾਂ ਯਾਰ ਸਾਨੂੰ ਤਾਂ ਇਹਨਾਂ ਨੇ ਦਿਖਾਇਆ ਵੀ ਬਿੱਟੂ ਔਲਖ ਡੇਢ ਕਿਲੋ ਸੋਡੋ ਐਫਡਰੀਨ ਲੈ ਕੇ ਭੋਲੇ ਨੂੰ ਦੇਣ ਜਾ ਰਿਹਾ ਸੀ ਤੇ ਅਸੀਂ ਇਹਨੂੰ ਰਾਜਪੁਰੇ ਚੌਂਕ 'ਚ ਫੜ ਲਿਆ। ਹਾਂਜੀ, ਉਹ ਬਾਇੱਜ਼ਤ ਬਰੀ ਹੋਏ ਕੋਰਟ 'ਚ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਭੋਲੇ ਨੂੰ ਇਸ ਕੇਸ ਦੀ ਹਵਾਲਾ 'ਚ ਮਿਲਿਆ। ਨਾ ਅਸੀਂ ਉਹਨੂੰ ਜਾਣਦੇ, ਨਾ ਅਸੀਂ ਪਛਾਣਦੇ। ਉਹ ਉਹ
ਈਡੀ ਈਡੀ ਨੂੰ ਤੁਸੀਂ ਆਪਣੇ ਜਿਹੜੇ ਬਿਆਨ ਦਿੱਤੇ ਸੀਗੇ, ਉਹ ਕੀ ਉਸ ਟਾਈਮ ਆਪਾਂ ਕੀ- ਕੀ ਬਿਆਨ ਦਿੱਤੇ ਸੀ, ਕੀ ਕਿਹਾ ਸੀਗਾ?
ਹਾਂ, ਭਾਜੀ, ਉਹ ਤਾਂ ਔਨ ਉਹ ਔਨ ਰਿਕਾਰਡ ਨੇ।
ਇਸੇ ਇਸੇ ਕੇਸ ਦੇ ਸੰਬੰਧ ਵਿੱਚ।
ਆਪਾਂ ਹੁਣ ਜ਼ਿਆਦੀ ਡਿਟੇਲ 'ਚ ਨਾ ਜਾਈਏ, ਪਰ ਆਪਾਂ ਜਦੋਂ ਉਹ ਗੱਲ ਤੁਸੀਂ ਆਓਗੇ, ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ।
ਮਜੀਠੀਆ ਨਾਲ ਤੁਹਾਡੀ ਬਹੁਤ ਨਜ਼ਦੀਕੀਆਂ ਰਹੀਆਂ ਸੀ, ਤੁਹਾਡੇ ਅੱਛੇ ਸੰਬੰਧ ਰਹੇ ਸੀ। ਉਸ ਤੋਂ ਉਹ ਕਿੰਨਾ ਟਾਈਮ ਤੁਹਾਡੇ ਉਹਨਾਂ ਨਾਲ ਅੱਛੇ ਸੰਬੰਧ ਰਹੇ? ਉਸ ਤੋਂ ਬਾਅਦ ਆਖਰੀ ਵਾਰ ਕਦੋਂ ਤੁਹਾਡੇ ਨਾਲ ਗੱਲਬਾਤ ਹੋਈ? ਜਿਸ ਤਰ੍ਹਾਂ ਅੱਜ ਤੁਸੀਂ ਕਰੋ ਕਿ ਸਵਾਲ ਕੀਤਾ ਗਿਆ ਕਿ ਤੁਹਾਡੀ ਪ੍ਰਾਪਰਟੀ ਕੋਈ ਸਾਂਝੀ ਤਾਂ ਨਹੀਂ?
ਸ- ਅ, ਦੋ ਹਜ਼ਾਰ ਦਸ ਤੱਕ ਚ ਬਹੁਤ ਵਧੀਆ ਰਿਲੇਸ਼ਨ ਰਹੇ।
ਉਦੋਂ ਤੱਕ ਕੋਈ ਸੀ ਪ੍ਰਾਪਰਟੀ ਸਾਂਝੀ?
ਨਹੀਂ, ਕੋਈ ਪ੍ਰਾਪਰਟੀ ਸਾਂਝੀ ਨਹੀਂ।
ਇਹੀ ਤੁਹਾਡੇ ਤੋਂ ਪੁੱਛਿਆ ਗਿਆ।
ਯਾਰ, ਪੁੱਛਿਆ ਤਾਂ ਅੰਦਰ ਬਹੁਤ ਕੁਝ ਗਿਆ, ਪਰ ਤੁਸੀਂ ਪੁੱਛ ਰਹੇ ਜੀ ਮੇਰੇ ਨਾਲ ਕੋਈ ਪ੍ਰਾਪਰਟੀ ਸਾਂਝੀ, ਮੇਰੇ ਨਾਲ ਕੋਈ ਪ੍ਰਾਪਰਟੀ ਸਾਂਝੀ।
ਕੀ ਲੱਗਦਾ ਹੈ ਜਿਹੜਾ ਡੀਏ ਦਾ ਕੇਸ ਜਿਹੜਾ ਹੁਣ ਹੋਇਆ, ਕਿਉਂਕਿ ਬਿਕਰਮ ਮਜੀਠੀਆ ਜਾਂ ਉਹਨਾਂ ਦੇ ਵਕੀਲ ਜਾਂ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਨੇ ਕਿ ਬਿਲਕੁਲ ਝੂਠਾ ਕੇਸ ਹੈ।
ਹਾਂਜੀ,
ਲੋਕ ਕਹਿੰਦੇ ਨਾ ਡਰੱਗਸ ਦੇ ਵਿੱਚ ਲੈਣਾ ਦੇਣਾ ਸੀ, ਨਾ ਇਸ ਮਾਮਲੇ 'ਚ ਕੋਈ ਲੈਣਾ ਦੇਣਾ। ਉਹ ਕਹਿੰਦੇ ਕਿ ਕਾਗਜ਼ੀ ਜਿਵੇਂ ਕਹਿੰਦੇ ਪਹਿਲਾਂ ਛੇ ਹਜ਼ਾਰ ਕਰੋੜ ਸੀ, ਉਵੇਂ ਹੀ ਕਹਿੰਦੇ ਪੰਜ ਸੌ ਚਾਲੀ ਕਰੋੜ।
ਛੇ ਹਜ਼ਾਰ ਕਰੋੜ ਬਣਾਇਆ ਕਿੰਨਾ ਸੀ? ਕਿੰਨਾ ਬਣਾਇਆ ਸੀ?
He was deputy C M of Punjab, home minister of Punjab. ਜਦੋਂ ਸਾਡਾ ਪਰਿਵਾਰ ਰੋ ਰੋ ਕੇ ਜਾਂਦਾ ਸੀ ਉਹਨਾਂ ਕੋਲ, ਹਾਂਜੀ, ਵੀ ਇਨਵੈਸਟੀਗੇਸ਼ਨ ਕਰਾਓ ਵੀ ਛੇ ਹਜ਼ਾਰ ਕਰੋੜ ਦਾ ਕੀ ਆ, ਡੇਢ ਕਿਲੋ ਸੂਡੋਐਫੈਡਰਿਨ ਕੀ ਜਿਹੜੀ ਤੁਸੀਂ ਪਲਾਂਟੇਸ਼ਨ ਵੀ ਕੀਤੀ ਆ, ਤੇ ਅੱਜ ਯਾਰ ਪੰਜ ਸੌ ਚਾਲੀ ਕਰੋੜ ਦੀ ਗੱਲ ਹੋ ਰਹੀ ਆ, ਤੇ ਅਸੀਂ ਵੀ ਕਹਿੰਦੇ ਇਨਵੈਸਟੀਗੇਸ਼ਨ ਕਰੋ। ਅਸੀਂ ਕਹਿ ਰਹੇ ਹਾਂ ਵੀ ਇਹਨੂੰ ਹੁਣ ਕਨਕਲੂਜਨ ਤੇ ਲੈ ਕੇ ਜਾਓ। ਅਸੀਂ ਬਰੀ ਹੋ ਕੇ ਘਰ ਬੈਠੇ ਆ, ਰੋਜ਼ ਯਾਰ ਸਾਡਾ ਨਾਮ ਬਿੱਟੂ ਔਲਖ, ਜਗਜੀਤ ਚਹਿਲ, ਬਿੱਟੂ ਔਲਖ, ਜਗਜੀਤ ਚਹਿਲ। ਚੰਗੀ ਗੱਲ ਥੋੜਾ ਯਾਰ। ਅਸੀਂ ਸਾਡੇ ਬੱਚੇ ਵਿਆਹੁਣ ਵਾਲੇ, ਅਸੀਂ ਸਮਾਜ 'ਚ ਵਿਚਰਨਾ। ਸਾਢੇ ਛੇ ਸਾਲ ਅਸੀਂ ਜੇਲ੍ਹ ਕੱਟ ਕੇ ਆਏ ਆ। ਕਾਹਦੇ ਲਈ ਕੱਟ ਕੇ ਆਏ ਆ?
ਅੱਛਾ ਔਲਖ ਸਾਹਿਬ, ਅੱਜ ਤੁਹਾਡੀ ਬੇਸ਼ੱਕ ਬਿਕਰਮ ਮਜੀਠੀਆ ਨਾਲ ਅ, ਨਹੀਂ ਰਹੀਆਂ ਨਜ਼ਦੀਕੀਆਂ, ਸੰਬੰਧ ਵਿਗੜ ਗਏ, ਪਰ ਕਿਸੇ ਟਾਈਮ ਤੁਹਾਡੇ ਅੱਛੇ ਸੰਬੰਧ ਰਹੇ ਆ। ਕੀ ਸਮਝਦੇ ਹੋ, ਜਿਹੜਾ ਇਹ ਕੇਸ ਬਣਿਆ ਜਾਂ ਇਸ ਤੋਂ ਪਹਿਲਾਂ ਐਫ ਆਈ ਆਰ ਹੋਈ, ਇਸ ਕੇਸ 'ਚ ਬਿਕਰਮ ਮਜੀਠੀਆ ਦੀ ਭੂਮਿਕਾ ਕੀ ਦੇਖਦੇ ਹੋ?
ਭਾਜੀ, ਉਹ ਔਨ ਰਿਕਾਰਡ ਆ, ਮੈਂ ਇਸ ਬਾਰੇ ਕੁਝ ਨਹੀਂ ਬੋਲਣਾ। ਮੈਂ ਤਦੇ ਕਿਹਾ ਨਾ, ਇਨਵੈਸਟੀਗੇਸ਼ਨ ਸਹੀ ਹੋਈ ਹੁੰਦੀ, ਹਰਦਿਆਲ ਮਾਨ ਨੇ ਕੀਤੀ ਨਹੀਂ। ਬਾਕੀ ਦੂਜੀ ਰਹੀ ਗੱਲ ਇਹ ਮੈਂ ਮੈਂ ਦੂਜੀ ਰਹੀ ਗੱਲ ਇਹ, ਜਿਹੜੇ ਮੈਂ ਉਹਦੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਕਿਸੇ ਸਮੇਂ ਮਿੱਤਰ ਰਹੇ ਹੋ, ਮੈਂ ਤਾਂ ਉਸ ਲਿਹਾਜ਼ ਤੋਂ।
ਇਨਵੈਸਟੀਗੇਸ਼ਨ ਸਰਦਾਰ ਨਿਰੰਜਨ ਸਿੰਘ ਨੇ ਵੀ ਨਹੀਂ ਕੀਤੀ। ਹਾਂਜੀ, ਹੀ is charge sheeted. ਪਰ ਉਹ ਅੱਜ ਮੈਂ ਇਸ ਗੱਲ ਦੀ ਗੱਲ ਨਹੀਂ ਕਰਨੀ। ਤੁਸੀਂ ਜਦੋਂ ਕਿਤੇ ਇਕੱਲੇ ਆਓਗੇ, ਇੰਟਰਵਿਊ ਕਰਾਂਗੇ, I will explain you in detail. But ਅਸੀਂ ਕਹਿੰਦੇ ਆ ਵੀ ਇਹ ਜਿਹੜਾ ਰੌਲਾ ਆਇਆ ਯਾਰ ਤਿੰਨ।